ਟ੍ਰੋਲਰਸ ਦੇ ਉੱਤੇ ਅੱਗ ਬਬੂਲਾ ਹੋਏ ਇਹ ਡਾਇਰੈਕਟਰ ਆਪਣੀ ਸ਼ੋਅ 'ਚ ਅਸ਼ਲੀਲ ਹਰਕਤ ਕਰਦੇ ਆਏ ਨਜ਼ਰ। ਸੋਸ਼ਲ ਮੀਡੀਆ ਉੱਤੇ ਲੋਕਾਂ ਦੇ ਵੱਲੋਂ ਹੁਣ ਕੀਤਾ ਜਾ ਰਿਹਾ ਹੈ ਟ੍ਰੋਲ। ਬਾਲੀਵੁੱਡ ਦੇ ਫੇਮਸ ਡਾਇਰੈਕਟਰ karan johar, ਜਿਨ੍ਹਾਂ ਨੂੰ ਅਸੀਂ ਕਾਫੀ ਵਿਦ ਕਰਨ ਦੇ ਵਿੱਚ ਵੇਖਦੇ ਹਾਂ, ਇਸ ਸ਼ੋਅ ਦੀ ਗੱਲ ਕਰੀਏ ਤੇ ਸੀਜ਼ਨ 8 ਚੱਲ ਰਿਹਾ ਤੇ ਇਸ ਸੀਜ਼ਨ ਦੀ ਸ਼ੁਰੂਆਤ ਕਾਫੀ ਜ਼ਿਆਦਾ ਧਮਾਕੇਦਾਰ ਰਹੀ ਸੀ, ਕਿਉਂਕਿ ਇਸ ਸੀਜ਼ਨ ਦੇ ਪਹਿਲੇ ਐਪੀਸੋਡ ਦੇ ਵਿੱਚ ਹੀ ਰਣਵੀਰ ਸਿੰਘ ਤੇ dipika padukone ਨਜ਼ਰ ਆਏ ਸੀ ਤੇ ਉਹਨਾਂ ਦੇ ਵੱਲੋਂ ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ ਇਸ ਸ਼ੋਅ ਦੇ ਵਿੱਚ ਗੱਲਬਾਤ ਕੀਤੀ ਗਈ ਸੀ, ਜਿਸ ਦੇ ਵਿੱਚ dipika padukone ਦਾ ਕਹਿਣਾ ਸੀ ਕਿ ਜਦੋਂ ਉਹ ਰਣਵੀਰ ਸਿੰਘ ਦੇ ਨਾਲ ਰਿਲੇਸ਼ਨਸ਼ਿਪ 'ਚ ਸੀ ਜਾਂ ਉਹਨਾਂ ਦਾ ਵਿਆਹ ਹੋ ਚੁੱਕਿਆ ਸੀਗਾ ਤੇ ਉਸ ਵਕਤ ਵੀ ਉਹ ਕੁਝ ਲੋਕਾਂ ਨੂੰ ਡੇਟ ਕਰ ਰਹੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ dipika padukone ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਗਿਆ ਸੀਗਾ। ਤੇ ਹਾਲ ਹੀ ਦੇ ਵਿੱਚ ਕਾਫੀ ਵਿਦ ਕਰਨ ਸ਼ੋਅ ਤੇ ਇੱਕ ਐਪੀਸੋਡ ਦੇ ਵਿੱਚ karan johar ਜੋ ਸੀਗੇ ਇਸ Trolling ਦੇ ਉੱਤੇ Reaction ਦਿੰਦੇ ਹੋਏ ਨਜ਼ਰ ਆਏ ਸੀ। ਤਾਂ ਦੱਸ ਦਈਏ ਕਿ ਇਸ ਐਪੀਸੋਡ ਦੇ ਵਿੱਚ karan johar ਦੇ ਨਾਲ ਆਦਿੱਤਿਆ ਰੋਏ ਕਪੂਰ ਐਂਡ ਅਰਜੁਨ ਕਪੂਰ ਮੌਜੂਦ ਸਨ। ਤਾਂ ਇਸ ਦੌਰਾਨ ਗੱਲਬਾਤ ਕਰਦਿਆਂ ਹੋਇਆਂ ਕਰਨ ਨੇ ਕਿਹਾ ਕਿ ਉਹ ਜੋ ਐਪੀਸੋਡ ਹੋਇਆ ਸੀ ਉਹ ਸਭ ਤੋਂ ਜ਼ਿਆਦਾ ਇਮਾਨਦਾਰ ਐਪੀਸੋਡ ਸੀ। ਹਰ ਸਮੇਂ ਦੇ ਐਪੀਸੋਡ ਵਿੱਚ ਇੱਕ ਹਾਸੋਹੀਣੇ ਕਿਸਮ ਦਾ ਵੀ ਪ੍ਰਭਾਵ ਸੀ। ਮੈਨੂੰ ਲੱਗਦਾ ਹੈ ਕਿ ਅਸੀਂ ਤਿੰਨੋਂ ਬਹੁਤ ਜ਼ਿਆਦਾ ਇਮੋਸ਼ਨਲ ਸੀ, ਸਾਡੀਆਂ ਜੋ ਇਮੋਸ਼ਨਲ ਫੀਲਿੰਗਸ ਸੀਗੀਆਂ ਉਸ ਐਪੀਸੋਡ ਦੇ ਵਿੱਚ ਸਾਫ਼ ਹੋ ਗਈਆਂ ਸਨ। ਉਹਨਾਂ ਨੇ ਕਿਹਾ ਕਿ ਉਸ ਐਪੀਸੋਡ ਦੇ ਜੋ ਲੋਕਾਂ ਵੱਲੋਂ Reaction ਦਿੱਤੇ ਗਏ ਉਹ ਕਾਫੀ ਜ਼ਿਆਦਾ ਇਹਨਾਂ ਰਿਐਕਸ਼ਨਸ ਤੋਂ ਖਫਾ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਮੈਂ ਸੋਚਿਆ ਸੀ ਕਿ ਸਾਡੇ ਸਭ ਤੋਂ ਵਧੀਆ ਐਪੀਸੋਡਸ ਦੇ ਵਿੱਚੋਂ ਇੱਕ ਸੀ, ਕਿਉਂਕਿ ਸਾਰੇ ਜੋ ਉਸ ਸਮੇਂ ਸੋਫੇ ਦੇ ਉੱਤੇ ਬੈਠੇ ਹੋਏ ਸਨ ਉਹ ਕਾਫੀ ਜ਼ਿਆਦਾ ਇਮਾਨਦਾਰ ਸਨ ਤੇ ਉਹਨਾਂ ਵੱਲੋਂ ਜੋ ਵੀ ਗੱਲਾਂ ਕੀਤੀਆਂ ਗਈਆਂ ਉਹ ਹਰ ਇੱਕ ਗੱਲ ਸੱਚ ਸੀ ਤੇ ਉਹ ਕਾਫੀ ਜ਼ਿਆਦਾ ਕਾਈਂਡ ਹਾਰਟਿਡ ਵੀ ਸਨ। ਪਰ ਲੋਕਾਂ ਦੇ ਵੱਲੋਂ dipika padukone Ranveer Singh ਦੇ ਉੱਤੇ ਜੋ ਵੀ Reaction ਦਿੱਤੇ ਗਏ, ਜੋ ਵੀ ਬਕਵਾਸ ਕੀਤਾ ਗਿਆ, ਉਹ ਚੀਜ਼ਾਂ ਮੈਨੂੰ ਪਸੰਦ ਨਹੀਂ ਆਈਆਂ। ਤੇ ਇਸ ਦੇ ਨਾਲ ਹੀ karan johar ਨੇ ਕਿਹਾ ਕਿ ਆਪਣੇ ਘਰ ਦੇ ਵਿੱਚ ਪਹਿਲਾਂ ਦੇਖੋ ਕਿ ਤੁਹਾਡੇ ਕੀ ਚੱਲ ਰਿਹਾ, ਫਿਰ ਆ ਕੇ ਕਿਸੇ ਹੋਰ ਦੇ ਉੱਤੇ ਗੱਲ ਕਰਨਾ। ਤਾਂ ਦੱਸ ਦਈਏ ਕਿ ਇਹ ਜੋ ਸਟੇਟਮੈਂਟ ਸੀਗੀ karan johar ਦੇ ਵੱਲੋਂ ਆਪਣੇ ਰੀਸੈਂਟ ਐਪੀਸੋਡ ਦੇ ਵਿੱਚ ਦਿੱਤੀ ਗਈ ਸੀਗੀ, ਜਿੱਥੇ karan johar ਜੋ ਸੀਗੇ ਟ੍ਰੋਲਰਸ ਦੇ ਉੱਤੇ ਭੜਕਦੇ ਹੋਏ ਨਜ਼ਰ ਆ ਰਹੇ ਸਨ ਤੇ ਉਹਨਾਂ ਦੇ ਵੱਲੋਂ ਇਸੇ ਸ਼ੋਅ ਦੇ ਵਿੱਚ ਇੱਕ ਮਿਡਲ ਫਿੰਗਰ ਵੀ ਉਹਨਾਂ ਲੋਕਾਂ ਨੂੰ ਦਿਖਾਈ ਗਈ ਜਿਨ੍ਹਾਂ ਦੇ ਵੱਲੋਂ karan johar ਤੋਂ ਲੈ ਕੇ ਦੀਪਿਕਾ ਅਤੇ ਰਣਵੀਰ ਸਿੰਘ ਨੂੰ ਟਰੋਲ ਕੀਤਾ ਜਾ ਰਿਹਾ ਸੀਗਾ। ਤੇ ਉਹਨਾਂ ਨੇ ਕਿਹਾ ਕਿ ਅਜਿਹੇ ਲੋਕਾਂ ਨੂੰ ਮੈਂ ਮਿਡਲ ਫਿੰਗਰ ਦਿਖਾਉਣਾ ਚਾਹੁੰਦਾ ਹਾਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਣਾ ਮੂੰਹ ਬੰਦ ਰੱਖੋ। ਤਾਂ ਦੱਸ ਦਈਏ ਕਿ dipika padukone ਨੇ ਆਪਣੇ ਪਿਛਲੇ ਰਿਸ਼ਤੇ ਦੇ ਬਾਰੇ ਇਸੇ ਸ਼ੋਅ 'ਚ ਗੱਲ ਕੀਤੀ ਸੀ, ਜਿਸ ਕਰਕੇ ਉਹ ਬਹੁਤ ਬੁਰੇ ਤਰੀਕੇ ਦੇ ਨਾਲ ਟਰੋਲ ਹੋਏ ਸੀ।